ਜਗਾੜੂ ਰੇਹੜੀਆਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਕਾਫੀ ਚਲਾਨ ਨੇ ਜਿਹੜੇ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਗਾੜੂ ਰੇਹੜੀਆਂ ਦੀਆਂ ਨਾ ਹੀ ਨੰਬਰ ਪਲੇਟਾਂ ਹੁੰਦੀਆਂ ਨੇ ਤੇ ਨਾ ਹੀ ਇਹਨਾਂ ਦੀ ਇੰਸ਼ੋਰੈਂਸ ਹੁੰਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਾਸਿੰਗ ਨੂੰ ਲੈ ਕੇ ਕਾਫੀ ਹਫੜਾ ਦਫੜੀ ਮੱਚਦੀ ਹੈ, ਕਿਉਂਕਿ ਇਹਨਾਂ ਦੇ ਕਾਗਜ਼ਾਤ ਨਹੀਂ ਹੁੰਦੇ ਤਾਂ ਕਿਤੇ ਵੀ ਕੋਈ ਨਾ ਕੋਈ ਵਾਰਦਾਤ ਹੋ ਜਾਂਦੀ ਹੈ ਤਾਂ ਇਹਨਾਂ ਨੂੰ ਫੜਨਾ ਜਿਹੜਾ ਮੁਸ਼ਕਲ ਹੁੰਦਾ ਹੈ। ਇਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਲੱਖਾਂ ਚਲਾਨ ਨੇ ਜਿਹੜੇ ਜਗਾੜੂ ਰੇਹੜੀਆਂ ਤੇ ਕੀਤੇ ਗਏ ਨੇ, ਜਿਸ ਤੋਂ ਬਾਅਦ ਜਗਾੜੂ ਰੇਹੜੀ ਵਾਲੇ ਜਿਹੜੇ ਕਿ ਰੋਸ ਦੇ ਵਿੱਚ ਨੇ, ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਗਾੜੂ ਰੇਹੜੀਆਂ ਦੇ ਉੱਤੇ ਇੱਕ ਵਾਰ ਫਿਰ ਵੱਡੀ ਕਾਰਵਾਈ ਹੋਈ ਆ। ਜਗਾੜੂ ਰੇਹੜੀਆਂ ਵਾਲਿਆਂ ਦੇ ਵੱਲੋਂ ਪ੍ਰਸ਼ਾਸਨ ਮੁਰਦਾਬਾਦ ਦੇ ਜਿਹੜੇ ਨਾਅਰੇ ਲਗਾਏ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਡੀਟੀਓ ਖਿਲਾਫ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ ਨੇ। ਉਹਨਾਂ ਦੁਆਰਾ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਕਿ ਮਿਹਨਤ ਕਰਦੇ ਹਾਂ, ਮਿਹਨਤ ਦੀ ਰੋਟੀ ਖਾਂਦੇ ਹਾਂ, ਕੋਈ ਚੋਰੀ ਠੱਗੀ ਨਹੀਂ ਕਰਦੇ, ਪਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀਆਂ ਜਗਾੜੂ ਰੇਹੜੀਆਂ ਦੇ ਚਲਾਨ ਕੱਟੇ ਗਏ ਨੇ। ਤਾਂ ਦੂਜੇ ਪਾਸੇ ਪ੍ਰਸ਼ਾਸਨ, ਇਹ ਜਿਹੜੀਆਂ ਜਗਾੜੂ ਰੇਹੜੀਆਂ ਤਿਆਰ ਹੁੰਦੀਆਂ ਨੇ, ਇਹਨਾਂ ਦਾ ਕੋਈ ਵੀ ਡਾਕੂਮੈਂਟ ਹੈ ਜਿਹੜਾ ਨਹੀਂ ਹੁੰਦਾ, ਜਿਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਹੈ ਜਿਹੜੀ ਕੀਤੀ ਗਈ ਆ। ਤਾਂ ਸੁਣਦੇ ਹਾਂ ਜਗਾੜੂ ਰੇਹੜੀ ਵਾਲਿਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ।
ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਕਿੱਕਰ ਸਹੋਤਾ ਜੀ, ਜਨਰਲ ਸਕੱਤਰ ਭਵਾਦਾਸ ਪੰਜਾਬ। ਮੈਂ ਪੂਰੇ ਹੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਨਿਮਰਤਾ, ਅੱਗੇ ਵੀ ਅਸੀਂ ਵੀਡੀਓ ਪਾਈ ਸੀ ਤੇ ਨਿਮਰਤਾ ਸੇ ਬੇਨਤੀ ਵੀ ਕੀਤੀ, ਐਮਐਲਏ ਸਾਹਿਬ ਕੋਲ ਵੀ ਇਹਨਾਂ ਨੂੰ ਗਏ ਸੀ। ਐਮਐਲਏ ਸਾਹਿਬ ਨੇ ਡੀਟੀਓ ਨੂੰ ਬੁਲਾ ਕੇ ਆਪਦੇ ਕੋਲ ਵੀ ਗਰੀਬ ਬੰਦੇ ਨੇ ਜਿਹਨਾਂ ਨਸ਼ਿਆਂ ਵਿੱਚ ਨਾ ਧਕੇਲੀਏ, ਚੋਰੀਆਂ ਚੱਕੀਆਂ 'ਚ ਨਾ ਧਕੇਲੀਏ, ਵਿਚਾਰੇ ਆਪਦੇ ਕੰਮ ਕਰ ਰਹੇ ਨੇ ਤੇ ਇਹਨਾਂ ਨੂੰ ਕੰਮ ਕੀਤਾ ਜਾਂਦਾ ਰਹੇ। ਡੀਟੀਓ ਸਾਹਿਬ, ਤੁਹਾਡੇ ਚਰਨਾਂ 'ਚ ਮੈਂ ਫੇਰ ਬੇਨਤੀ ਕਰਨਾ ਵੀ ਮਜਬੂਰ ਨਾ ਕਰੋ ਕਿ ਭੁੱਖ ਹੜਤਾਲ ਤੇ ਬਹੀਏ, ਤੇ ਅਸੀਂ ਭੁੱਖ ਹੜਤਾਲ ਤੇ ਬਹਿ ਗਏ ਤੇ ਸਾਲ ਵੱਲੋਂ ਵੀ ਕਿੰਨਾ ਕੁ ਨੁਕਸਾਨ ਹੋਏਗਾ। ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਬੈਠਣਗੀਆਂ, ਸਾਡੇ ਨਾਲ ਭਾਰਤੀ ਵਾਲਮੀਕੀ ਧਰਮ ਸਮਾਜ ਸਾਰਾ ਬੈਠੂਗਾ ਜੀ। ਜਿਹੜੀਆਂ ਕੰਮਾਂ ਕਰਦੀਆਂ ਨੇ, ਜਿਹੜੇ ਸਾਡੇ ਭਰਾਵਾਂ ਦੇ ਘਰ ਦੀਆਂ ਜਾਂ ਸਾਡੀਆਂ ਭੈਣਾਂ ਕੋਠੀਆਂ ਵਿੱਚ ਕੰਮਾਂ ਕਰਦੀਆਂ ਨੇ, ਉਹ ਵੀ ਸਾਡੇ ਨਾਲ ਸਮਰਥਨ ਸਾਡਾ ਦੇਣਗੀਆਂ। ਅਸੀਂ ਜਿਹੜੇ ਕੱਚੇ ਮੁਲਾਜ਼ਮ ਨੇ ਸਾਡੇ ਕੂੜੇ ਵਾਲੇ ਵੀਰ, ਜਿਹੜੇ ਮਤਲਬ ਨਗਰ ਕੌਂਸਲ 'ਚ ਨੇ, ਨਗਰ ਕੌਂਸਲ 'ਚ ਨੇ, ਵੇਜ ਸਰਵਿਸ ਸੀਵਰਮੈਨ ਨੇ, ਉਹ ਵੀ ਸਾਡਾ ਸਾਥ ਦੇਣ ਨੂੰ ਤਿਆਰ ਨੇ। ਤੇ ਬੇਨਤੀ ਕਰਨੇ ਵਾਰ-ਵਾਰ ਫਿਰੋਜ਼ਪੁਰ ਦੇ ਡੀਟੀਓ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਨੇ ਆ ਵੀ ਬਾਈ ਜੀ, ਇਹਨਾਂ ਵਿਚਾਰਿਆਂ ਨੂੰ, ਗਰੀਬਾਂ ਨੂੰ ਕੰਮ ਕਰਨ ਦਿਓ, ਇਹਨਾਂ ਨੂੰ ਨਾ ਕਰਨ ਦਿਓ ਗਲਤ ਕੰਮ। ਜੇ ਕੰਮ ਰੇਹੜੇ ਦਾ ਛੁਡਾ ਦੋਗੇ ਤੇ ਚੋਰੀਆਂ ਕਰਨਗੇ ਜਾਂ ਨਸ਼ੇ ਵੇਚਣਗੇ। ਇਸ ਵਾਸਤੇ ਬੇਨਤੀ ਵੀ ਆਵਦੇ ਵੀ ਦਹਾਂ ਨੌਹਾਂ ਦੀ ਕਿਰਤ ਕਮਾਈ ਕਰਦੇ ਨੇ, ਇਹਨਾਂ ਨੂੰ ਕਰਨ ਦਿਓ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮੇਰਾ ਨਾਮ ਜੀ ਗੱਬਰ ਗੇਲੇ ਜੀ, ਮੈਂ ਜ਼ਿਲ੍ਹਾ ਪ੍ਰਧਾਨ ਰੇਹੜਾ ਯੂਨੀਅਨ ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾਦਾਸ ਜੀ।
ਅੱਜ ਇਹ ਤੁਸੀਂ ਇਹ ਜਿਹੜਾ ਇਕੱਠ ਕੀਤਾ ਮੰਡੀ ਦੇ ਵਿੱਚ, ਇਹ ਕਿਸ ਕਾਰਨ ਲਈ ਕੀਤਾ?
ਇਹ ਜੀ ਸਾਡੇ ਕੱਲ੍ਹ ਪਰਸੋਂ ਤੋਂ ਫਿਰ ਸਾਨੂੰ ਅੱਗੇ ਸਾਨੂੰ ਹਫ਼ਤਾ ਕੁ ਆਰਡੀਓ ਸਾਹਿਬ ਨੂੰ ਐਮਐਲਏ ਸਾਹਿਬ ਨੇ ਕਿਹਾ ਸੀ, ਨਹੀਂ ਤੰਗ ਕੀਤਾ। ਹੁਣ ਕੱਲ੍ਹ ਪਰਸੋਂ ਸਾਡੇ ਫਿਰ ਤਿੰਨ ਚਾਰ ਰੇੜੇ ਫੜੇ ਗਏ ਜੀ, ਕਿਸੇ ਨੂੰ 10,000 ਦਾ ਚਲਾਨ, ਕਿਸੇ ਨੂੰ 8,000 ਦਾ ਚਲਾਨ। ਇਸ ਕਰਕੇ ਮਜਬੂਰਨ ਅਸੀਂ ਅੱਜ ਸਲਾਹ ਕੀਤੀ ਹੈ, ਨਾਲੇ ਅੱਜ ਮੀਟਿੰਗ ਕੀਤੀ ਅਸੀਂ ਇਸ ਕਰਕੇ ਵੀ ਗੁਰੂ ਸਹਾਰਾ ਵਾਲਿਆਂ ਨਾਲ ਵੀ, ਜੀਰੇ ਵਾਲਿਆਂ ਨਾਲ ਵੀ, ਕਿ ਭਾਈ ਜੇ ਇਵੇਂ ਹੀ ਸਾਨੂੰ ਤੰਗ ਕਰਦੇ ਰਹਿਣਗੇ, ਫਿਰ ਅਸੀਂ ਕੋਈ ਨਾ ਕੋਈ ਰੋਡ ਜਾਮ ਕਰਾਂਗੇ ਜੀ। ਜਾਂ ਸਾਡੇ ਸੋਨੀ ਵਾਲਾ ਪੁਲ ਸਾਡਾ ਨਿਸ਼ਾਨਾ, ਫਿਰ ਅਸੀਂ ਤਾਂ ਉਦੋਂ ਉੱਠਾਂਗੇ ਜਦੋਂ ਆਰਡੀਓ ਸਾਹਿਬ ਆਹ ਕਹ ਕੇ ਆਖਣਗੇ ਵੀ ਅਸੀਂ ਤੁਹਾਡੇ ਰੇੜੇ ਛੱਡਨੇ, ਸਾਨੂੰ ਜਾਣ ਦਿਓ। ਇਸ ਨੂੰ ਮਜਬੂਰ ਨਾ ਕਰਨ। ਇਹ ਤਾਂ ਜੇ ਕੁਛ ਕੁ ਟੈਲਰ ਏ ਜਿਹੜਾ ਇਕੱਠ ਏ ਸਾਡਾ, ਇਸ ਤੋਂ 5-7 ਗੁਣਾ ਵੱਧ ਹੋਣਾ ਤੇ ਛਾਉਣੀ ਵਾਲੇ ਪੁਲ ਤੇ ਜਾ ਕੇ ਰੇੜਾ ਲੈ ਕੇ ਅਸੀਂ ਆਪਦੇ ਪਰਿਵਾਰ ਵੀ ਲੈ ਕੇ ਜਾਵਾਂਗੇ, ਬੱਚੇ ਵੀ, ਜਿਹਨੇ ਸਾਡੇ ਬੱਚੇ ਨੇ, ਸਾਡੀਆਂ ਘਰ ਵਾਲੀਆਂ ਨੇ, ਸਾਰਾ ਸਾਡਾ ਸਾਥ ਦੇਣਗੇ। ਹੋਰ ਵੀ ਸਾਡੇ ਨਾਲ ਜਥੇਬੰਦੀਆਂ ਬੜੀਆਂ ਨੇ, ਕਿਸਾਨ ਜਥੇਬੰਦੀਆਂ ਵੀ ਸਾਨੂੰ ਕਹਿੰਦੀਆਂ ਵੀ ਇਹ ਬਹੁਤ ਧੱਕਾ ਹੋ ਰਿਹਾ। ਫਿਰ ਜਿਹੜਾ ਵਪਾਰੀ ਵਰਗ ਏ, ਜਿਹੜੇ ਦੁਕਾਨਾਂ ਵਾਲੇ ਵੀਰ ਨੇ, ਕਿਉਂਕਿ ਅਸੀਂ ਰੇੜੇ ਬੰਦ ਹੋ ਗਏ ਤੇ ਉਹਨਾਂ ਦਾ ਵਪਾਰ ਵੀ ਰੁਕ ਜਾਣਾ, ਉਹਨਾਂ ਵੀ ਸਾਡਾ ਸਾਥ ਦੇਣਾ। ਬਾਜ਼ਾਰ ਵਾਲਿਆਂ ਨਾਲ ਸਾਡੀ ਸਾਰੀ ਵਪਾਰ ਮੰਡਲ ਨਾਲ ਗੱਲ ਹੋ ਚੁੱਕੀ ਹੈ ਜੀ, ਕਿਉਂਕਿ ਉਹਨਾਂ ਦੀ ਖੰਡ ਦੋ ਗੱਟੇ ਜਾਣੇ, ਉਹ ਬਾਜ਼ਾਰ 'ਚ ਭੀੜ ਕਿੰਨੀ, ਰੇੜੇ ਲਈ ਜਾ ਸਕਦਾ ਜੀ, ਨਾ ਤਾਂ ਕੋਈ ਹਾਥੀ ਵੀ ਜਾਵੇ, ਨਾ ਕੋਈ ਉੱਥੇ ਟਰੱਕ ਜਾਵੇ, ਨਾ ਕੋਈ ਟਰਾਲੀ ਜਾਵੇ। ਸਾਨੂੰ ਇਹ ਕਹਿੰਦੇ ਜਗਾੜੂ ਰੇਹੜੀ ਹੈ ਜੀ, ਤੇ ਜਿਹੜੇ ਐਡੇ ਐਡੇ ਵੱਡੇ ਸੜਕ ਤੇ ਰੇਤਾਂ ਦੇ ਭਰੇ ਟਰਾਲੇ ਚੱਲਦੇ ਨੇ, ਉਹ ਜਗਾੜੂ ਨੇ ਜੀ? ਉਹਨਾਂ ਨੂੰ ਤਾਂ ਰੋਕਦੇ ਨਹੀਂ ਜੀ। ਜਿਹੜਾ ਐਡਾ ਨੁਕਸਾਨ ਕਰਦੇ ਨੇ, ਵੱਡਾ ਐਡਾ ਟਰੈਕਟਰ, ਵੱਡੇ ਐਡੀਆਂ ਵੱਡੀਆਂ ਟਰਾਲੀਆਂ, ਉਹਨਾਂ ਨੂੰ ਦੇਖਦਾ ਨਹੀਂ, ਉਹਨਾਂ ਨੂੰ ਪੈਸੇ ਮਿਲਦੇ ਨੇ, ਮਹੀਨਾ ਭਰਦੇ ਨੇ। ਅਸੀਂ ਗਰੀਬ ਦੇ ਨਹੀਂ ਸਕਦੇ ਕੋਈ, ਅਸੀਂ 300-400-500 ਰੁਪਈਆ ਕਮਾਉਣਾ, ਅਸੀਂ ਕਿੱਥੋਂ ਦਿਆਂਗੇ ਜੀ? ਅਸੀਂ ਇਹੋ ਜਿਹੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਨੇ ਆ, ਸਾਨੂੰ ਮਜਬੂਰ ਨਾ ਕਰੋ। ਜੇ ਅਸੀਂ ਸੜਕਾਂ ਤੇ ਆ ਗਏ, ਫਿਰ ਆਰਡੀਓ ਸਾਹਿਬ ਨੂੰ ਸਾਂਭਣਾ ਔਖਾ ਹੋ ਜਾਣਾ। ਹੋਰ ਅਸੀਂ ਕਿਸੇ ਨੂੰ ਕੋਈ ਪ੍ਰਸ਼ਾਸਨ ਤੰਗ ਨਹੀਂ ਕਰਦਾ ਸੀ, ਐਵੇਂ ਕਿਸੇ ਤੇ ਬਲੇਮ ਲਾਈਏ। ਕੱਲਾ ਆਰਡੀਓ ਡੀਟੀਓ ਸਾਹਿਬ ਸਾਨੂੰ ਤੰਗ ਕਰ ਰਹੇ ਨੇ, ਫਿਰ ਇਹਨਾਂ ਦੇ ਦਰਵਾਜ਼ੇ ਤੇ ਅਸੀਂ ਜਾ ਕੇ ਬਹਿਣਾ। ਫਿਰ ਇਹ ਨਹੀਂ ਵੀ ਇਹਨਾਂ ਦਫ਼ਤਰ ਤੇ ਬਹਾਂਗੇ, ਇਹਨਾਂ ਦੇ ਘਰ ਦੇ ਦਰਵਾਜ਼ੇ ਤੇ ਹੀ, ਚਾਹੇ ਸਾਡੇ ਤੇ ਪਰਚੇ ਹੋਣ ਜਾਂ ਸਾਨੂੰ ਅੰਦਰ ਸੁੱਟਣ, ਜੋ ਮਰਜ਼ੀ ਕਰਨ, ਅਸੀਂ ਡਰਨ ਵਾਲੀ ਕੌਮ ਨਹੀਂ ਗੀ। ਅਸੀਂ ਬੜਾ ਕੁਝ ਵੇਖਿਆ, ਅਸੀਂ 25 ਸਾਲ ਮੈਂ ਇਸ ਸੰਗਠਨ ਦੇ ਵਿੱਚ ਹੋ ਗਿਆ, ਅਸੀਂ ਬੜੇ ਧਰਨੇ ਲਾਏ, ਬੜੇ ਅਸੀਂ ਕੰਮ ਕਰਾਏ ਨੇ, ਚਲੋ ਅਸੀਂ ਗਿਣਾਦੇ ਨਹੀਂ। ਪਰ ਆਰਡੀਓ ਸਾਹਿਬ ਨੂੰ ਸਾਡੀ ਚੇਤਾਵਨੀ ਹੈ ਵੀ ਸਾਡਾ ਚਲਾਨ ਨਾ ਕੱਟਿਆ ਜਾਵੇ ਰੇੜੇ ਵਾਲਿਆਂ ਦਾ। ਅੱਜ ਸਾਡੇ ਕੱਲ੍ਹ ਪਰਸੋਂ ਕੱਟੇ ਨੇ, ਅਸੀਂ ਤਾਂ ਟੈਲਰ ਵਿਖਾਇਆ। ਬਾਕੀ ਅਸੀਂ ਆਰਡੀਓ ਸਾਹਿਬ ਨੂੰ ਵਾਰ-ਵਾਰ ਕਹਿ ਰਹੇ ਹਾਂ ਵੀ ਸਾਨੂੰ ਨਾ ਤੰਗ ਕਰੋ। ਤੁਹਾਨੂੰ ਐਮਐਲਏ ਸਾਹਿਬ ਨੇ ਵੀ ਕਹਿਤਾ, ਤੁਹਾਨੂੰ ਹੋਰ ਵੀ ਕਿਸੇ ਸੱਜਣ ਨੇ, ਐਮਐਲਏ ਸਾਹਿਬ ਨੂੰ ਅਸੀਂ ਵਿਖਾਇਆ ਜਾ ਕੇ 5-700 ਰੇੜਾ ਵਿਖਾਇਆ ਤੇ ਉਹਨਾਂ ਨੂੰ ਵੀ ਕਹਿਣਾ ਪੈ ਗਿਆ ਜੀ। ਚਲੋ ਸਾਡਾ ਕਿਹਾ ਕਿ ਸਾਨੂੰ ਕੋਈ ਟੈਕਸ ਨਾ, ਸਾਨੂੰ ਗੱਡੀਆਂ ਦੇ ਦਿਓ, ਹਾਥੀ ਦੇ ਦਿਓ ਸਾਨੂੰ ਜਾਂ ਨੌਕਰੀਆਂ ਦੇ ਦਿਓ, ਕੁਛ ਤਾਂ ਕਰੋ ਨਾ ਜੀ ਸਾਡੇ ਵਾਸਤੇ। ਅਸੀਂ ਬਸ ਇੰਨੇ ਕਹਿਣਾ ਚਾਹੁੰਦੇ ਆਰਡੀਓ ਸਾਹਿਬ ਜੀ, ਅਸੀਂ ਤੁਹਾਨੂੰ ਅੱਜ ਅਜੇ ਤੱਕ ਤੁਹਾਨੂੰ ਪਿਆਰ ਨਾਲ ਹੀ ਬੇਨਤੀ ਕਰ ਰਹੇ ਹਾਂ ਤੇ ਸਾਡੀ ਮੰਨ ਲਓ, ਨਹੀਂ ਤਾਂ ਤੁਹਾਨੂੰ ਫਿਰ ਤੁਸੀਂ ਜ਼ਿੰਮੇਵਾਰ ਹੋਵੋਗੇ। ਪ੍ਰਸ਼ਾਸਨ ਦਾ ਸਿਰਫ ਆਰਡੀਓ ਸਾਹਿਬ, ਡੀਟੀਓ ਸਾਹਿਬ ਜ਼ਿੰਮੇਵਾਰ ਹੋਣਗੇ ਜਿਹੜਾ ਅਸੀਂ ਰੋਡ ਜਾਮ ਕਰਾਂਗੇ। ਧੰਨਵਾਦ ਜੀ।